ਸ਼ਰੀਕ ਕਹਾਣੀ ਜੋ ਕਿ ਸੰਦੀਪ ਕੌਰ ਵੱਲੋਂ ਲਿਖੀ ਗਈ ਹੈ, ਬਹੁਤ ਹੀ ਸੋਹਣੀ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਮੁੱਖ ਪਾਤਰਾਂ ਬਾਰੇ ਤੁਹਾਨੂੰ ਜਾਣਕਾਰੀ ਕਰਵਾ ਦਈਏ। ਇਸ ਕਹਾਣੀ ਵਿੱਚੋਂ ਬੀਰੋ ਹੈ, ਜਿਸ ਦਾ ਨਾਮ ਬਲਵੀਰ ਕੌਰ ਹੈ, ਤੇ ਬੀਰੋ ਦਾ ਪਤੀ ਜੀਤੂ ਹੈ, ਜਿਸ ਦਾ ਨਾਮ ਸਰਜੀਤ ਸਿੰਘ ਹੈ, ਤੇ ਬੀਰੋ ਦੀ ਸੱਸ ਨਸੀਬੋ ਤੇ ਜਿਹੜਾ ਕਿ ਜਿਸ ਦਾ ਨਾਮ ਨਸੀਬ ਕੌਰ, ਸਹੁਰਾ ਹੈਗਾ ਕਰਮ ਸਿੰਘ। ਇਹ ਇੱਕ ਸੰਯੁਕਤ ਪਰਿਵਾਰ ਹੈ ਤੇ ਉਹਨਾਂ ਦੇ ਤਿੰਨ ਪਰਿਵਾਰਾਂ ਦੀ ਕਹਾਣੀ ਹੈ। ਜੀਤੂ ਦਾ ਵੱਡਾ ਚਾਚਾ ਬਿਸ਼ਨਾ, ਠੀਕ ਹੈ, ਬਿਸ਼ਨ ਸਿੰਘ, ਚਾਚੀ ਮਿੰਦੋ ਜਿਹਦਾ ਨਾਮ ਹੈਗਾ ਮਹਿੰਦਰ ਕੌਰ, ਤੇ ਇਹਨਾਂ ਦੇ ਮੁੰਡੇ ਹੈਗੇ ਹਰਨਾਮ ਸਿੰਘ ਅਤੇ ਗੁਰਨਾਮ ਸਿੰਘ। ਛੋਟਾ ਚਾਚਾ ਸੀਗਾ ਕਰਤਾਰ ਸਿੰਘ, ਚਾਚੀ ਚਰਨੋ। ਇਹਨਾਂ ਦੇ ਬੱਚੇ ਮੁੰਡਾ ਸਨੀ, ਕਰਨਜੀਤ ਸਿੰਘ ਅਤੇ ਧੀ ਜੱਸੀ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਮੇਂ-ਸਮੇਂ ਤੇ ਹੋਰ ਪਾਤਰ ਕਹਾਣੀ ਵਿੱਚ ਜੁੜਦੇ ਰਹਿਣਗੇ। ਤਿੰਨੋਂ ਪਰਿਵਾਰ ਅਲੱਗ-ਅਲੱਗ ਆਪਣੇ-ਆਪਣੇ ਘਰਾਂ ਵਿੱਚ ਰਹਿੰਦੇ ਹਨ। ਪਹਿਲਾਂ ਇਹ ਤਿੰਨੋਂ ਪਰਿਵਾਰ ਪੂਰਾ ਇੱਕ ਸੰਯੁਕਤ ਪਰਿਵਾਰ ਸਨ। ਪਿੰਡ ਵਿੱਚ ਇਹਨਾਂ ਦੇ ਪਰਿਵਾਰ ਦੀ ਮਿਸਾਲ ਦਿੱਤੀ ਜਾਂਦੀ ਸੀ। ਹਰ ਪਲ ਘਰ ਵਿੱਚ ਖੁਸ਼ੀ ਦਾ ਮਾਹੌਲ ਰਹਿੰਦਾ ਸੀ। ਪਰ ਕੁਝ ਅਜਿਹੇ ਲੋਕ ਹੁੰਦੇ ਹਨ ਜਿਨ੍ਹਾਂ ਤੋਂ ਕਿਸੇ ਦੇ ਘਰ ਦੀਆਂ ਖੁਸ਼ੀਆਂ ਦੇਖੀਆਂ ਨਹੀਂ ਜਾਂਦੀਆਂ। ਇਸੇ ਤਰ੍ਹਾਂ ਇਹਨਾਂ ਦੇ ਪਰਿਵਾਰ ਨੂੰ ਵੀ ਬੁਰੀ ਨਜ਼ਰ ਲੱਗ ਗਈ। ਇਹ ਪੂਰਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਅਜੋਕੇ ਸਮੇਂ ਵਿਆਹ ਵਾਲਾ ਦਿਨ ਸੀ, ਜੋ ਕਿ ਸ਼ਾਮ ਦਾ ਸਮਾਂ ਸੀ। ਬਰਾਤ ਵਾਪਸ ਨਸੀਬ ਕੌਰ ਦੇ ਦਰਵਾਜ਼ੇ ਤੇ ਮੁੜ ਆਈ ਸੀ, ਕਿਉਂਕਿ ਨਸੀਬ ਕੌਰ ਦੇ ਪੁੱਤਰ ਦਾ ਵਿਆਹ ਸੀ, ਸਰਜੀਤ ਦਾ। ਨਸੀਬ ਕੌਰ ਨੇ ਬਲਵੀਰ ਦੇ ਮੂੰਹ ਵਿੱਚ ਲੱਡੂ ਪਾ ਕੇ ਉਹਦਾ ਮੂੰਹ ਮਿੱਠਾ ਕਰਵਾਇਆ ਤੇ ਉਸ ਨੂੰ ਡੋਲੀ ਵਾਲੀ ਕਾਰ ਚੋਂ ਬਾਹਰ ਕੱਢਿਆ। ਸਰਜੀਤ ਤੇ ਬਲਵੀਰ ਘਰ ਦੇ ਦਰਵਾਜ਼ੇ ਤੇ ਆ ਖੜ੍ਹੇ ਸਨ। ਨਸੀਬ ਕੌਰ ਆਪਣੇ ਪੁੱਤਰ ਸਰਜੀਤ ਸਿੰਘ ਤੇ ਆਪਣੀ ਨਵੀਂ ਵਿਆਹੀ ਨੂੰਹ ਦੇ ਸਿਰ ਤੋਂ ਪਾਣੀ ਵਾਰ ਕੇ ਪੀਂਦੀ ਹੈ ਤਾਂ ਆਂਢ ਗੁਆਂਢ ਦੀਆਂ ਔਰਤਾਂ ਸੁਹਾਗ ਗੀਤ ਗਾਉਂਦੀਆਂ ਹਨ। ਪਾਣੀ ਵਾਰ ਬੰਨੇ ਦੀ ਏ ਮਾਏ, ਵੰਨਾ ਵੰਨੇ ਬਾਹਰ ਖੜ੍ਹੇ। ਫਿਰ ਉਹਨਾਂ ਦਾ ਘਰ ਦੇ ਅੰਦਰ ਸਵਾਗਤ ਕਰਦੀਆਂ ਹਨ। ਨਸੀਬ ਕੌਰ ਬਹੁਤ ਹੀ ਖੁਸ਼ ਹੈ। ਅੱਜ ਉਹਦੇ ਇਕਲੌਤੇ ਪੁੱਤਰ ਸਰਜੀਤ ਦਾ ਵਿਆਹ ਹੋ ਗਿਆ। ਨਾ ਜਾਣੇ ਕਦੋਂ ਤੋਂ ਉਸਦਾ ਇਸ ਦਿਨ ਦਾ ਇੰਤਜ਼ਾਰ ਸੀ। ਨਸੀਬੋ ਆਪਣੇ ਪੁੱਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ, ਇਸ ਲਈ ਉਹ ਉਸ ਲਈ ਵਹੁਟੀ ਵੀ ਬਹੁਤ ਸੋਹਣੀ ਲੱਭ ਕੇ ਲਿਆਈ ਸੀ। ਮੂੰਹ ਦਿਖਾਈ ਦੇ ਟਾਈਮ ਤੇ ਲੋਕ ਉਸ ਦੀਆਂ ਤਾਰੀਫਾਂ ਕਰਦੇ ਨਹੀਂ ਥੱਕਦੇ ਸਨ। ਬਲਵੀਰ ਕੌਰ ਬੀਰੋ ਵੀ ਆਪਣੇ ਮਾਂ-ਪਿਓ ਦੀ ਲਾਡਲੀ ਧੀ ਸੀ। ਉਸ ਤੋਂ ਛੋਟੀਆਂ ਉਹਦੀਆਂ ਦੋ ਭੈਣਾਂ ਤੇ ਦੋ ਭਰਾ ਸਨ। ਉਹਦੇ ਮਾਪਿਆਂ ਨੇ ਉਸ ਨੂੰ ਵਧੀਆ ਸੰਸਕਾਰ ਦਿੱਤੇ ਸਨ ਤੇ ਉਸਨੇ 12ਵੀਂ ਤੱਕ ਪੜ੍ਹਾਈ ਕੀਤੀ ਸੀ। ਸੂਰਤ ਅਤੇ ਸੀਰਤ ਦੋਹਾਂ ਦੀ ਧਨੀ ਸੀ। ਸਾਰੇ ਉਸ ਨੂੰ ਬੀਰੋ ਨਾਮ ਨਾਲ ਹੀ ਬੁਲਾਉਂਦੇ ਸਨ।
ਜੀਤੂ ਉਰਫ ਸਰਜੀਤ ਸਿੰਘ ਵੀ ਉੱਚਾ ਲੰਬਾ ਗੱਭਰੂ ਜਵਾਨ ਸੀ ਤੇ ਕਰਮ ਸਿੰਘ ਤੇ ਨਸੀਬ ਕੌਰ ਦਾ ਇਕਲੌਤਾ ਪੁੱਤਰ ਸੀ। ਇਕਲੌਤਾ ਪੁੱਤਰ ਹੋਣ ਕਰਕੇ ਬਚਪਨ ਤੋਂ ਹੀ ਆਪਣੇ ਮਾਂ-ਬਾਪ ਦਾ ਲਾਡਲਾ ਰਿਹਾ। ਇਸ ਕਰਕੇ ਹੀ ਪੜ੍ਹਾਈ ਵਿੱਚ ਵੀ ਜ਼ਿਆਦਾ ਰੁਚੀ ਨਹੀਂ ਸੀ, ਇਸ ਲਈ ਸਿਰਫ 10ਵੀਂ ਜਮਾਤ ਤੱਕ ਪੜ੍ਹਿਆ ਸੀ ਤੇ ਹੁਣ ਆਪਣੇ ਖੇਤਾਂ ਵਿੱਚ ਕੰਮ ਕਰਦਾ ਸੀ। ਕਰਮ ਸਿੰਘ ਦੀ ਆਪਣੀ ਜ਼ਮੀਨ ਸੀ ਜਿਸ 'ਤੇ ਉਹ ਖੇਤੀ ਕਰਦਾ ਸੀ। ਕਈ ਆਂਢ ਗੁਆਂਢ ਦੀਆਂ ਔਰਤਾਂ ਨਸੀਬ ਕੌਰ ਨੂੰ ਵਧਾਈਆਂ ਦੇ ਰਹੀਆਂ ਸਨ ਅਤੇ ਨੂੰਹ ਦੀਆਂ ਤਾਰੀਫਾਂ ਕਰੀ ਜਾ ਰਹੀਆਂ ਸਨ। ਕੋਈ ਬੋਲੇ, ਨਸੀਬੋ ਨੀ ਤੇਰੇ ਤਾਂ ਨਸੀਬ ਹੀ ਜਾਗ ਗਏ, ਨੂੰਹ ਤਾਂ ਤੂੰ ਲੱਖਾਂ ਵਿੱਚੋਂ ਚੁਣ ਕੇ ਲਿਆਈ ਆਂ, ਜਮਾਂ ਪਰੀਆਂ ਵਰਗੀ। ਨਸੀਬ ਕੌਰ ਅੱਗੇ ਤੋਂ ਖੁਸ਼ ਹੋ ਕੇ ਧੰਨਵਾਦ ਕਰਦੀ ਤੇ ਸਾਰਿਆਂ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਵਾ ਰਹੀ ਸੀ। ਥੋੜ੍ਹੀ ਦੇਰ ਗਾਉਣ ਵਜਾਉਣ ਤੋਂ ਬਾਅਦ ਸਾਰੀਆਂ ਔਰਤਾਂ ਆਪੋ ਆਪਣੇ ਘਰ ਚਲੀਆਂ ਗਈਆਂ। ਹੁਣ ਘਰ ਵਿੱਚ ਨਸੀਬ ਕੌਰ ਦੇ ਪਰਿਵਾਰ ਦੇ ਮੈਂਬਰ ਤੇ ਉਹਦੇ ਕੁਝ ਦੂਰ ਦੇ ਰਿਸ਼ਤੇਦਾਰ ਹੀ ਰਹਿ ਗਏ ਸਨ, ਕਿਉਂਕਿ ਆਸ-ਪਾਸ ਵਾਲੇ ਰਿਸ਼ਤੇਦਾਰ ਤਾਂ ਵਿਆਹ ਤੋਂ ਬਾਅਦ ਵਾਪਸ ਚਲੇ ਗਏ ਸਨ। ਦੂਸਰੇ ਦਿਨ ਬਾਕੀ ਰਿਸ਼ਤੇਦਾਰਾਂ ਨੇ ਵੀ ਚਲੇ ਜਾਣਾ ਸੀ। ਸੁਰਜੀਤ ਦੀ ਮਾਸੀ ਦੀ ਕੁੜੀ ਪ੍ਰੀਤੀ, ਜੋ ਰਿਸ਼ਤੇ ਵਿੱਚ ਬਲਵੀਰ ਦੀ ਨਣਦ ਲੱਗਦੀ ਸੀ, ਉਸ ਲਈ ਰੋਟੀ ਵਾਲੀ ਥਾਲ ਲੈ ਕੇ ਆਈ। ਬਲਵੀਰ ਨੇ ਸ਼ਗਨ ਦੇ ਤੌਰ ਤੇ ਉਸ ਵਿੱਚ 500 ਰੁਪਏ ਰੱਖ ਦਿੱਤੇ। ਪ੍ਰੀਤੀ ਨੇ ਉਸ ਨੂੰ ਕਿਹਾ, ਨਹੀਂ ਨਹੀਂ ਭਾਬੀ, ਇਹਦੀ ਕੀ ਜ਼ਰੂਰਤ ਹੈ, ਤੁਸੀਂ ਰਹਿਣ ਦਿਓ। ਪਰ ਬਲਵੀਰ ਨੇ ਕਿਹਾ, ਇਹ ਸ਼ਗਨ ਹੁੰਦਾ ਹੈ, ਤੁਸੀਂ ਰੱਖ ਲਵੋ। ਫਿਰ ਨਸੀਬ ਨੇ ਕਿਹਾ, ਨੀ ਕੁੜੀਏ ਰੱਖ ਲੈ, ਤੇਰੀ ਭਾਬੀ ਨੇ ਤੈਨੂੰ ਸ਼ਗਨ ਦਿੱਤਾ ਹੈ, ਪਹਿਲੀ ਵਾਰ ਰੋਟੀ ਦੇਣ ਤੇ ਮੋੜੀਦਾ ਨਹੀਂ ਹੁੰਦਾ। ਫਿਰ ਪ੍ਰੀਤੀ 500 ਰੁਪਏ ਰੱਖ ਲੈਂਦੀ ਹੈ। ਰੋਟੀ ਖਾਣ ਤੋਂ ਬਾਅਦ ਥੱਕੇ ਹੋਣ ਕਰਕੇ ਸਾਰੇ ਜਾਣੇ ਸੌਂ ਗਏ। ਨਸੀਬ ਕੌਰ ਤੇ ਕਰਮ ਸਿੰਘ ਨੇ ਆਪਣੇ ਪੁੱਤ ਦੇ ਵਿਆਹ ਤੇ ਆਪਣੇ ਸ਼ਰੀਕੇ ਵਿੱਚੋਂ ਕਿਸੇ ਨੂੰ ਵੀ ਨਹੀਂ ਬੁਲਾਇਆ ਸੀ। ਇੱਕ ਸਮਾਂ ਸੀ ਜਦੋਂ ਇਹ ਪਰਿਵਾਰ ਇਕੱਠੇ ਸੁਰਜੀਤ ਦੇ ਵਿਆਹ ਦੇ ਸੁਪਨੇ ਦੇਖਦੇ ਸੀ। ਸੁਰਜੀਤ ਸਾਰੇ ਭੈਣ ਭਰਾਵਾਂ ਚੋਂ ਵੱਡਾ ਸੀ। ਉਹਦੀਆਂ ਚਾਚੀਆਂ ਉਸ ਨੂੰ ਆਪਣੇ ਪੁੱਤਰਾਂ ਵਾਂਗ ਹੀ ਪਿਆਰ ਕਰਦੀਆਂ ਸਨ। ਇਹ ਤਿੰਨੋਂ ਦਰਾਣੀ ਜਠਾਣੀ ਆਪਣੇ ਸਾਰੇ ਬੱਚਿਆਂ 'ਚ ਫਰਕ ਨਹੀਂ ਰੱਖਦੀਆਂ ਸਨ। ਪਰ ਸਮਾਂ ਬਦਲਣ ਨਾਲ ਇਹਨਾਂ ਪਰਿਵਾਰਾਂ ਵਿੱਚ ਇੰਨੀ ਖਟਾਸ ਆ ਚੁੱਕੀ ਸੀ ਕਿ ਇੱਕ ਦੂਜੇ ਦੀ ਸ਼ਕਲ ਦੇਖਣਾ ਵੀ ਪਸੰਦ ਨਹੀਂ ਕਰਦੇ ਸਨ। ਵੱਡਿਆਂ ਦੇ ਨਾਲ ਨਾਲ ਬੱਚਿਆਂ ਦੇ ਦਿਲਾਂ ਵਿੱਚ ਵੀ ਪਿਆਰ ਨਹੀਂ ਬਚਿਆ ਸੀ। ਇਸ ਕਰਕੇ ਕਰਮ ਸਿੰਘ ਨੇ ਆਪਣੇ ਕਿਸੇ ਵੀ ਭਰਾ ਨੂੰ ਵਿਆਹ ਵਿੱਚ ਨਹੀਂ ਬੁਲਾਇਆ ਸੀ। ਦੂਸਰੇ ਦਿਨ ਸਵੇਰੇ ਹੁੰਦੇ ਤਾਂ ਘਰ ਵਿੱਚ ਫਿਰ ਚਹਿਲ ਪਹਿਲ ਸ਼ੁਰੂ ਹੋ ਗਈ। ਨਵੀਂ ਵਿਆਹੀ ਵਹੁਟੀ ਬੀਰੋ ਨੂੰ ਨਸੀਬ ਕੌਰ ਨੇ ਜਗਾਇਆ ਤੇ ਤਿਆਰ ਹੋਣ ਨੂੰ ਕਿਹਾ। ਉਸਨੇ ਬੀਰੋ ਨੂੰ ਕਿਹਾ, ਜਲਦੀ ਜਲਦੀ ਤਿਆਰ ਹੋ ਜਾ ਪੁੱਤ, ਪਹਿਲਾਂ ਕੰਗਣੇ ਦੀ ਰਸਮ ਕਰਨੀ ਹੈ, ਫਿਰ ਅੱਜ ਤੁਹਾਡਾ ਗੁਰਦੁਆਰੇ ਮੱਥਾ ਟਿਕਾਉਣ ਵੀ ਜਾਣਾ ਹੈ। ਬੀਰੋ ਕਹਿੰਦੀ, ਜੀ ਮੰਮੀ ਜੀ, ਕਹਿ ਕੇ ਉੱਠ ਗਈ ਤੇ ਆਪਣੇ ਅਟੈਚੀ ਵਿੱਚੋਂ ਕੱਪੜੇ ਕੱਢੇ। ਨਸੀਬੋ ਆਪ ਉਸ ਨੂੰ ਬਾਥਰੂਮ ਤੱਕ ਛੱਡ ਕੇ ਆਈ।
ਜਦੋਂ ਵੀਰੋ ਨਹਾ ਕੇ ਨਿਕਲੀ ਤਾਂ ਰਿਸ਼ਤੇਦਾਰੀ 'ਚ ਆਈਆਂ ਕੁੜੀਆਂ ਨੇ ਮਿਲ ਕੇ ਉਸ ਨੂੰ ਤਿਆਰ ਕੀਤਾ। ਸਜ ਧਜ ਕੇ ਮੇਕਅਪ ਕਰਕੇ ਤਾਂ ਵੀਰੋ ਤੇ ਬਹੁਤ ਜ਼ਿਆਦਾ ਰੂਪ ਚੜ੍ਹਿਆ ਹੋਇਆ ਸੀ। ਉੱਪਰੋਂ ਗੁਲਾਬੀ ਰੰਗ ਦਾ ਸੂਟ ਹੋਰ ਵੀ ਜੱਚ ਰਿਹਾ ਸੀ। ਕਿਸੇ ਦੀ ਉਸ ਤੋਂ ਨਜ਼ਰ ਹੀ ਨਹੀਂ ਹਟ ਰਹੀ ਸੀ। ਨਸੀਬੋ ਤਾਂ ਆਪ ਉਹਨੂੰ ਦੇਖਦੀ ਰਹਿ ਗਈ। ਫਿਰ ਨਸੀਬ ਕੌਰ ਨੇ ਤਾਂ ਆ ਕੇ ਵੀਰੋ ਦੇ ਕੰਨ ਪਿੱਛੇ ਕਾਲਾ ਟਿੱਕਾ ਲਾ ਦਿੱਤਾ ਤੇ ਕਿਹਾ, ਚਲੋ ਬਾਹਰ ਸਾਰੇ ਬੈਠੇ ਆ ਕੰਗਣਾ ਖਿਡਾਉਣ ਲਈ। ਬੜੇ ਹਾਸੇ ਮਜ਼ਾਕ ਨਾਲ ਕੰਗਣੇ ਦੀ ਰਸਮ ਹੋਈ। ਪਿੱਤਲ ਦੀ ਪਰਾਤ ਵਿੱਚ ਕੱਚਾ ਦੁੱਧ ਪਾ ਕੇ ਉਹਨਾਂ ਮੂਹਰੇ ਰੱਖ ਦਿੱਤਾ। ਕੁਝ ਮੈਂਬਰ ਜੀਤੂ ਵੱਲ ਤੇ ਕੁਝ ਵੀਰੋ ਵੱਲ ਹੋ ਗਏ, ਪਰ ਜੀਤੂ ਤਾਂ ਪਹਿਲਾਂ ਹੀ ਵੀਰੋ ਅੱਗੇ ਦਿਲ ਹਾਰੀ ਬੈਠਾ ਸੀ। ਉਸ ਲਈ ਇਸ ਰਸਮ ਦੀ ਹਾਰ ਜਿੱਤ ਮਾਇਨੇ ਨਹੀਂ ਰੱਖਦੀ ਸੀ, ਪਰ ਵੀਰੋ ਜਿੱਤ ਗਈ ਸੀ। ਫਿਰ ਵੀ ਸਾਰੇ ਬਹੁਤ ਖੁਸ਼ ਸਨ ਤੇ ਦੋਨਾਂ ਨੂੰ ਛੇੜ ਰਹੇ ਸਨ। ਸਾਰੇ ਜਾਣੇ ਤਿਆਰ ਹੋਣ ਤੋਂ ਬਾਅਦ ਗੁਰਦੁਆਰਾ ਜਾਣ ਲਈ ਬੈਠੇ ਸਨ। ਕੰਗਣੇ ਦੀ ਰਸਮ ਤੋਂ ਹੋਣ ਤੋਂ ਬਾਅਦ ਨਸੀਬੋ ਜੀਤੂ ਤੇ ਵੀਰੋ ਨੂੰ ਲੈ ਕੇ ਗੁਰਦੁਆਰਾ ਸਾਹਿਬ ਚਲੀ ਗਈ ਤੇ ਨਾਲ ਜੀਤੂ ਦੀਆਂ ਮਾਸੀਆਂ ਤੇ ਭੂਆ ਤੇ ਉਹਨਾਂ ਦੀਆਂ ਕੁੜੀਆਂ ਵੀ ਨਾਲ ਸਨ। ਘਰ ਵਿੱਚ ਕੁਝ ਬਜ਼ੁਰਗ ਬੀਬੀਆਂ ਤੇ ਬੰਦੇ ਹੀ ਰਹਿ ਗਏ ਸਨ ਤੇ ਹਲਵਾਈ ਵੀ ਲੱਗਿਆ ਹੋਇਆ ਸੀ। ਕਾਰ ਵਿੱਚ ਬੈਠ ਵੀਰੋ ਤੇ ਜੀਤੂ ਗੁਰਦੁਆਰੇ ਪਹੁੰਚ ਗਏ। ਬੜੇ ਆਰਾਮ ਨਾਲ ਸਭ ਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ, ਮੱਥਾ ਟੇਕਿਆ। ਥੋੜ੍ਹੀ ਦੇਰ ਬਾਅਦ ਉੱਥੇ ਬੈਠਣ ਤੋਂ ਬਾਅਦ ਵਾਪਸ ਘਰੇ ਆ ਗਏ। ਘਰ ਆ ਕੇ ਸਾਰਿਆਂ ਨੂੰ ਨਾਸ਼ਤਾ ਕਰਵਾਇਆ ਗਿਆ। ਨਾਸ਼ਤਾ ਕਰਨ ਤੋਂ ਬਾਅਦ ਕੁਝ ਰਿਸ਼ਤੇਦਾਰ ਜਾਣ ਲਈ ਤਿਆਰ ਹੋ ਗਏ। ਨਸੀਬੋ ਨੇ ਭਾਜੀ ਤੇ ਮਠਿਆਈ ਤੇ ਕੱਪੜੇ ਦੇ ਕੇ ਸਾਰਿਆਂ ਨੂੰ ਖੁਸ਼ੀ-ਖੁਸ਼ੀ ਤੋਰਿਆ। ਇਸ ਤਰ੍ਹਾਂ ਨਸੀਬ ਕੌਰ ਨੇ ਆਪਣੇ ਪੁੱਤਰ ਸਰਜੀਤ ਦੇ ਵਿਆਹ ਦੀ ਖੁਸ਼ੀ ਵਿੱਚ ਬਥੇਰੇ ਚਾਅ ਲਾਡ ਕੀਤੇ। ਪਿੰਡ ਵਿੱਚ ਵੀ ਸਾਰਿਆਂ ਦੇ ਘਰ ਲੱਡੂ ਪਹੁੰਚਾਏ, ਸਿਵਾਏ ਆਪਣੇ ਸ਼ਰੀਕਾਂ ਦੇ ਘਰ ਛੱਡ ਕੇ। ਅਗਲੇ ਦਿਨ ਸਵੇਰੇ ਬਿਸ਼ਨ ਸਿੰਘ ਦਾ ਘਰ ਮਿੰਦੋ ਬਾਹਰ ਵਿਹੜੇ ਵਿੱਚ ਬਣੇ ਚੁੱਲ੍ਹੇ ਤੇ ਰੋਟੀਆਂ ਸੇਕ ਰਹੀ ਸੀ ਤਾਂ ਕੁੰਡਾ ਖੜਕਾਉਂਦੀ ਬੰਤੋ ਆਵਾਜ਼ ਦਿੰਦੀ ਹੈ, ਮਿੰਦੋ ਭੈਣ ਘਰੇ ਹੀ ਹੋ? ਹਾਂ ਹਾਂ ਬੰਤੋ, ਲੰਘ ਆ ਉਰੇ, ਮਿੰਦੋ ਨੇ ਕਿਹਾ। ਬੰਤੋ ਡੋਲੂ ਚੁੱਕੀ ਅੰਦਰ ਆ ਗਈ ਤੇ ਬੋਲੀ, ਲੈ ਭੈਣੇ ਜਰਾ ਲੱਸੀ ਪਾ ਦੇ, ਆ ਡੋਲੂ 'ਚ ਹੈਗੀ ਤਾਂ। ਤਿੰਨ ਚਾਰ ਘਰੀਂ ਜਾ ਕੇ ਆਈ ਹਾਂ, ਅੱਜ ਤੱਕ ਕਿਸੇ ਦੇ ਘਰੋਂ ਲੱਸੀ ਨਹੀਂ ਮਿਲੀ। ਫਿਰ ਸੋਚਿਆ ਲੈ ਤੁਹਾਡੇ ਵੀ ਪੁੱਛਦੀ ਜਾਵਾਂ। ਮਿੰਦੋ ਬੋਲੀ, ਲੱਸੀ ਤਾਂ ਹੈਗੀ ਆ, ਤੂੰ ਜਰਾ ਬੈਠ ਜਾ ਦੋ ਘੜੀ, ਮੈਂ ਰੋਟੀ ਬਣਾ ਲਵਾਂ, ਆ ਪੀੜ੍ਹੀ ਲੈ ਲਾ। ਬੰਤੋ ਪੀੜ੍ਹੀ ਲੈ ਕੇ ਖਿਸਕਾ ਕੇ ਮਿੰਦੋ ਲਾਗੇ ਹੀ ਬੈਠ ਜਾਂਦੀ ਹੈ। ਥੋੜ੍ਹੀ ਦੇਰ ਬਾਅਦ ਬੋਲੀ, ਮਿੰਦੋ ਭੈਣੇ ਸੁਣਿਆ ਤੇਰੀ ਜਠਾਣੀ ਦੇ ਮੁੰਡੇ ਦਾ ਵਿਆਹ 'ਚ ਕਮਲੀ ਹੋਈ ਫਿਰਦੀ ਐ, ਘਰ ਘਰ ਲੱਡੂ ਵੰਡਦੀ ਫਿਰਦੀ ਐ, ਤੁਹਾਡੇ ਨਹੀਂ ਆਏ ਲੱਡੂ? ਲਗਵੀਂ ਗੱਲ ਕਰਦੀ ਬੋਲੀ। ਮਿੰਦੋ ਨੇ ਕਿਹਾ, ਨਹੀਂ, ਜਦ ਵਿਆਹ ਤੇ ਨਹੀਂ ਸੱਦਿਆ ਫਿਰ ਲੱਡੂ ਕਾਹਦੇ ਆਉਣੇ ਆ ਸਾਡੇ ਘਰ। ਹਾਂ, ਇਹ ਵੀ ਗੱਲ ਠੀਕ ਹੈ ਤੁਹਾਡੀ ਭੈਣ ਜੀ।
ਘਰ ਵਿੱਚ ਪਹਿਲਾ ਵਿਆਹ ਸੀ, ਜੇ ਸਾਰਾ ਪਰਿਵਾਰ ਇਕੱਠਾ ਹੋ ਜਾਂਦਾ ਵਧੀਆ ਗੱਲ ਹੁੰਦੀ। ਇਹੋ ਜਿਹੇ ਮੌਕਿਆਂ ਤੇ ਹੀ ਗੁੱਸੇ ਗਿਲੇ ਦੂਰ ਕੀਤੇ ਜਾਂਦੇ ਹਨ। ਬੰਤੋ ਨੇ ਕਿਹਾ। ਮਿੰਦੋ ਨੇ ਕਿਹਾ, ਅਸੀਂ ਨਹੀਂ ਗੁੱਸੇ ਗਿਲੇ ਦੂਰ ਕਰਨੇ, ਬਥੇਰੀ ਕੁੱਤੇਹਾਣੀ ਹੋ ਰੱਖੀ ਹੈ ਆਪਸ ਵਿੱਚ, ਹੁਣ ਕੀ ਰਹਿ ਗਿਆ ਗੁੱਸੇ ਦੂਰ ਕਰਨ ਨੂੰ। ਨੀ ਤੈਨੂੰ ਨਹੀਂ ਪਤਾ, ਵੱਡ ਵਡੰਗਿਆਂ ਤੱਕ ਗੱਲ ਆ ਗਈ ਸੀ। ਉਹ ਤਾਂ ਬੰਦਿਆਂ ਨੇ ਵਿੱਚ ਪੈ ਕੇ ਬਚਾ ਲਿਆ, ਨਹੀਂ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ। ਮੈਨੂੰ ਅੱਜ ਤੱਕ ਉਹ ਰਾਤ ਨਹੀਂ ਭੁੱਲੀ, ਸੋਚ ਕੇ ਹੱਥ ਪੈਰ ਕੰਬਣ ਲੱਗ ਜਾਂਦੇ ਹਨ। ਭਰਾਵਾਂ ਤੇ ਹੀ ਕਿਰਪਾਨਾਂ ਨਿਕਲ ਗਈਆਂ ਸਨ। ਜਦ ਖੂਨ ਹੀ ਖੂਨ ਦਾ ਦੁਸ਼ਮਣ ਹੋ ਜਾਵੇ ਤਾਂ ਫਿਰ ਹੋਰ ਕਿਹੜੇ ਰਿਸ਼ਤੇ ਤੇ ਵਿਸ਼ਵਾਸ ਰਹਿ ਗਿਆ। ਨੀ ਚੰਗਾ ਹੀ ਹੈ ਨਹੀਂ ਸੱਦਿਆ ਵਿਆਹ, ਅਗਲੇ ਆਪਣੇ ਘਰ ਖੁਸ਼ ਆ, ਅਸੀਂ ਆਪਣੇ ਘਰ ਖੁਸ਼ ਹਾਂ। ਲੈ ਭੈਣ ਜੀ, ਸਭ ਯਾਦ ਆ ਮੈਨੂੰ। ਉਹ ਰਾਤ ਤਾਂ ਪਿੰਡ ਵਿੱਚ ਕਿਸੇ ਨੂੰ ਨਹੀਂ ਭੁੱਲਣੀ। ਮੈਂ ਤਾਂ ਕਹਿੰਦੀ ਸੀ ਵੀ ਵੱਡਾ ਭਾਈ ਆ, ਬਾਪ ਦੀ ਥਾਂ ਅੱਗੇ ਹੋ ਕੇ ਰਿਸ਼ਤੇ ਜੋੜਨ ਦੀ ਕੋਸ਼ਿਸ਼ ਤਾਂ ਕਰਦਾ। ਇੱਦਾਂ ਦੇ ਦਿਨ ਸੋਤੇ ਹੀ ਸਹੀ, ਇੱਕ ਵਾਰ ਆਪਣੇ ਛੋਟੇ ਭਾਈਆਂ ਨੂੰ ਪੁੱਛਦਾ ਤਾਂ ਸਹੀ, ਬੰਤੋ ਬੋਲੀ। ਅੰਦਰ ਬੈਠਾ ਬਿਸ਼ਨ ਸਿਉਂ ਵੀ ਉਹਦੀਆਂ ਗੱਲਾਂ ਸੁਣ ਰਿਹਾ ਸੀ ਜੋ ਉਹਦਾ ਸੀਨਾ ਚੀਰ ਰਹੀਆਂ ਸਨ। ਬੰਤੋ ਮਿੰਦੋ ਦੇ ਦਿਮਾਗ ਵਿੱਚ ਹੋਰ ਅੱਗ ਲਗਾਈ ਜਾ ਰਹੀ ਸੀ। ਮਿੰਦੋ ਨੇ ਕਿਹਾ, ਨੀ ਬੰਤ ਕੁਰੇ, ਰਹਿਣ ਹੀ ਦੇ, ਹੁਣ ਕੀ ਫਾਇਦਾ ਇਹਨਾਂ ਗੱਲਾਂ ਦਾ। ਨਾਲੇ ਸਰਜੀਤ ਨੇ ਕਿਹੜਾ ਚੰਗੀ ਕੀਤੀ ਸੀ, ਆਪਣੇ ਛੋਟੇ ਚਾਚੇ ਦਾ ਗਲਾ ਫੜ ਲਿਆ ਸੀ। ਉਹਨੇ ਕਿਹੜਾ ਛੋਟੇ ਵੱਡੇ ਦਾ ਲਿਹਾਜ਼ ਕੀਤਾ ਸੀ। ਕੀ ਪਤਾ ਕੱਲ੍ਹ ਨੂੰ ਇਹਨਾਂ ਦਾ ਵੀ ਗਲਾ ਵੀ ਫੜ ਲਵੇ। ਹੁਣ ਉਹ ਪਹਿਲਾਂ ਵਾਲੀ ਗੱਲ ਨਹੀਂ ਬਣਨੀ ਰਿਸ਼ਤਿਆਂ ਵਿੱਚ। ਆਖਿਰ ਮਿੰਦੋ ਨੇ ਬੰਤੋ ਨੂੰ ਲੱਸੀ ਵਾਲਾ ਡੋਲੂ ਲਿਆ ਫੜਾਇਆ। ਬੰਤੋ ਨੇ ਡੋਲੂ ਫੜਿਆ ਤੇ ਕਿਹਾ, ਚੰਗਾ ਭੈਣ ਜੀ, ਮੈਂ ਚੱਲਦੀ ਹਾਂ। ਕਹਿ ਕੇ ਉਹ ਬਾਹਰ ਵਾਲਾ ਗੇਟ ਟੱਪ ਗਈ। ਉਹਦੇ ਜਾਣ ਤੋਂ ਪਿੱਛੋਂ ਮਿੰਦੋ ਨੇ ਰੋਟੀ ਪਾ ਕੇ ਬਿਸ਼ਨ ਸਿਉਂ ਨੂੰ ਦਿੱਤੀ। ਰੋਟੀ ਖਾਂਦੇ ਖਾਂਦੇ ਬਿਸ਼ਨ ਸਿਉਂ ਨੇ ਕਿਹਾ, ਆਖਿਰ ਭਾਈ ਨੂੰ ਇੱਕ ਵਾਰ ਤਾਂ ਕੋਸ਼ਿਸ਼ ਕਰਨੀ ਚਾਹੀਦੀ ਸੀ। ਅਸੀਂ ਉਹਦਾ ਆਪਣਾ ਖੂਨ ਸੀ, ਸਾਨੂੰ ਪਿੱਛੇ ਪਾ ਕੇ ਉਹਨੇ ਸਰਜੀਤ ਦਾ ਵਿਆਹ ਕਰ ਦਿੱਤਾ। ਕੀ ਇੱਕ ਵਾਰ ਵੀ ਸਾਡਾ ਖਿਆਲ ਨਹੀਂ ਆਇਆ ਹੋਊਗਾ? ਇੱਕ ਸਮਾਂ ਸੀ ਜਦੋਂ ਸਾਰੇ ਇਕੱਠੇ ਰਹਿੰਦੇ ਸੀ। ਤੈਨੂੰ ਵੀ ਪਤਾ ਮਹਿੰਦਰ ਗੁਰੇ, ਸਾਰਿਆਂ ਨੂੰ ਸਰਜੀਤ ਦੇ ਵਿਆਹ ਦਾ ਕਿੰਨਾ ਚਾਅ ਹੁੰਦਾ ਸੀ। ਮਿੰਦੋ ਬੋਲੀ, ਜੀ ਮੈਨੂੰ ਸਭ ਕੁਝ ਯਾਦ ਹੈ, ਜਦੋਂ ਮੈਂ ਪਹਿਲੀ ਵਾਰ ਵਿਆਹ ਕੇ ਇਸ ਘਰ ਵਿੱਚ ਆਈ ਸੀ। ਮਿੰਦੋ ਤੇ ਬਿਸ਼ਨ ਸਿਉਂ ਕੁਝ ਸਾਲ ਪਹਿਲਾਂ ਦੇ ਸਮੇਂ ਵਿੱਚ ਚਲੇ ਜਾਂਦੇ ਨੇ ਤੇ ਯਾਦ ਕਰਦੇ ਨੇ ਕਿਵੇਂ ਸਾਰੇ ਜਾਣੇ ਇਕੱਠੇ ਰਹਿੰਦੇ ਸਨ। ਸਾਰਾ ਦਿਨ ਘਰ ਵਿੱਚ ਹੱਸੂ ਹੱਸੂ ਕਰਦੇ ਬੱਚੇ ਇੱਧਰ ਉੱਧਰ ਨੱਠੇ ਫਿਰਦੇ ਸਨ ਤੇ ਸਰਜੀਤ ਦਾ ਸਾਰਿਆਂ ਦਾ ਲਾਡਲਾ ਸੀ। ਮਿੰਦੋ ਨੇ ਕਿਹਾ, ਯਾਦ ਹੈ ਜੀ, 20 ਵਰ੍ਹੇ ਪਹਿਲਾਂ ਜਦੋਂ ਮੈਂ ਵਿਆਹ ਕੇ ਆਈ ਸੀ, ਉਦੋਂ ਸਰਜੀਤ ਸਿਰਫ 3 ਸਾਲ ਦਾ ਸੀ। ਉਹਦੇ ਇਕੱਲੇ ਨਾਲ ਘਰ ਵਿੱਚ ਰੌਣਕ ਲੱਗੀ ਰਹਿੰਦੀ ਸੀ। ਸਾਰਿਆਂ ਨੂੰ ਆਪਣੇ ਪਿੱਛੇ ਪਿੱਛੇ ਭਜਾਈ ਰੱਖਦਾ ਸੀ। ਕਦੇ ਨਸੀਬ ਭੈਣ ਜੀ ਨਾਲ ਗੁੱਸੇ ਹੋ ਕੇ ਮੇਰੇ ਕੋਲ ਆ ਜਾਣਾ ਤੇ ਮੇਰੇ ਹੱਥੋਂ ਹੀ ਰੋਟੀ ਖਾਣੀ, ਫਿਰ ਮੇਰੇ ਕੋਲ ਹੀ ਸੌਂ ਜਾਂਦਾ ਹੁੰਦਾ ਸੀ।
ਜਦੋਂ ਕਰਤਾਰ ਨੇ ਮੋਟਰਸਾਈਕਲ ਤੋਂ ਆਉਣਾ, ਉਹਦੇ ਮਗਰ ਲੱਗ ਜਾਣਾ ਕਿ ਛੋਟੇ ਪਾਪਾ, ਪਹਿਲਾਂ ਮੈਨੂੰ ਮੋਟਰਸਾਈਕਲ ਤੇ ਘੁਮਾ ਕੇ ਲਿਆਓ। ਫਿਰ ਉਹ ਘੁਮਾਉਣ ਲੈ ਕੇ ਜਾਂਦਾ ਸੀ। ਕਰਤਾਰ ਵੀ ਉਹਦਾ ਕਿੰਨਾ ਤੇਹ ਕਰਦਾ ਸੀ। ਉਹਨੂੰ ਘੁਮਾਉਣਾ, ਕਦੇ ਦੁਕਾਨ ਤੇ ਲੈ ਜਾਣਾ, ਉੱਥੋਂ ਕਿੰਨੀਆਂ ਖਾਣ ਪੀਣ ਨੂੰ ਚੀਜ਼ਾਂ ਲੈ ਦੇਣੀਆਂ। ਜੇ ਮੈਂ ਜਾਂ ਨਸੀਬੋ ਭੈਣ ਜੀ ਨੇ ਉਹਨੂੰ ਰੋਕਣਾ ਤਾਂ ਉਹਨੇ ਕਹਿਣਾ, ਲੈ ਭਾਬੀ, ਇੱਕੋ ਇੱਕ ਤਾਂ ਭਤੀਜਾ ਮੇਰਾ, ਉਹਦਾ ਨਹੀਂ ਕਰੂੰ ਹੋਰ ਕਿਹਦਾ ਕਰੂੰ ਮੈਂ। ਕਿੰਨੇ ਲਾਡ ਕਰਦਾ ਸੀ ਸਰਜੀਤ ਦੇ। ਉਸੇ ਸਰਜੀਤ ਨੇ ਜਵਾਨੀ ਦਹਿਲੀਜ਼ ਤੇ ਪੈਰ ਰੱਖਦਿਆਂ ਹੀ ਉਦੋਂ ਜਦੋਂ ਉਹਨੇ ਕਰਤਾਰ ਦਾ ਗਲਾ ਫੜ ਲਿਆ ਸੀ, ਉਹ ਕਰਤਾਰ ਜਿਹਨੂੰ ਉਹ ਛੋਟੇ ਪਾਪਾ ਛੋਟੇ ਪਾਪਾ ਕਹਿੰਦਾ ਨਹੀਂ ਥੱਕਦਾ ਸੀ, ਉਦੋਂ ਕਰਤਾਰ ਦੇ ਦਿਲ ਤੇ ਕੀ ਬੀਤੀ ਹੋਊ, ਸੋਚ ਕੇ ਦੇਖੋ ਜੀ। ਸਭ ਕੁਝ ਯਾਦ ਹੈ ਮੈਨੂੰ, ਬਿਸ਼ਨ ਸਿੰਘ ਬੋਲਿਆ। ਹਾਲਾਂਕਿ ਉਹਨਾਂ ਨੇ ਇਹ ਕਹਿ ਕੇ ਮਾਫ਼ ਕਰ ਦਿੱਤਾ ਕਿ ਸਾਡੀ ਆਪਣੀ ਹੀ ਗਲਤੀ ਹੈ ਜੋ ਅਸੀਂ ਉਹਨਾਂ ਨੂੰ ਇੰਨਾ ਪਿਆਰ ਕੀਤਾ, ਹਰ ਮੰਗ ਪੂਰੀ ਕੀਤੀ, ਕੁਝ ਜ਼ਿਆਦਾ ਹੀ ਸਿਰ ਚੜ੍ਹਾ ਲਿਆ ਸੀ ਉਸ ਨੂੰ, ਕਿਉਂਕਿ ਉਹ ਉਹਦੇ ਹੱਥਾਂ ਵਿੱਚ ਪਾਲਿਆ ਸੀ, ਆਪਣਾ ਬੱਚਾ ਸਮਝ ਕੇ ਪਿਆਰ ਕੀਤਾ ਸੀ। ਘਰ ਵਿੱਚ ਪਹਿਲਾ ਬੱਚਾ ਸੀ, ਸਾਰਿਆਂ ਤੋਂ ਵੱਡਾ ਵੀ ਸੀ। ਮੈਂ ਤੇ ਬਾਈ ਖੇਤ ਤੇ ਹੀ ਰਹਿੰਦੇ ਸੀ, ਜ਼ਿਆਦਾਤਰ ਬਾਹਰ ਹੀ ਰਹਿਣਾ। ਕਰਤਾਰ ਹੀ ਸੀ ਜੋ ਟਾਈਮ ਕਾਲਜ ਪੜ੍ਹਦਾ ਸੀ, ਇਸ ਲਈ ਤਾਂ ਉਸ ਨੂੰ ਮੋਟਰਸਾਈਕਲ ਵੀ ਲੈ ਕੇ ਦਿੱਤਾ ਸੀ। ਫਿਰ ਕਾਲਜ ਤੋਂ ਸਿੱਧਾ ਘਰ ਆ ਜਾਂਦਾ। ਬਿਸ਼ਨ ਸਿੰਘ ਨੇ ਕਿਹਾ, ਮਹਿੰਦਰ ਕੁਰੇ, ਉਹ ਟਾਈਮ ਵੀ ਕਿੰਨਾ ਵਧੀਆ ਸੀ, ਸਾਰੇ ਇਕੱਠੇ ਰਹਿੰਦੇ ਸੀ ਆਪਾਂ, ਛੋਟੇ ਛੋਟੇ ਬੱਚੇ ਸਨ ਉਦੋਂ, ਵੱਡੀਆਂ ਵੱਡੀਆਂ ਔਕੜਾਂ ਵੀ ਬਹੁਤ ਛੋਟੀਆਂ ਛੋਟੀਆਂ ਲੱਗਦੀਆਂ ਸਨ। ਪਤਾ ਸੀ ਕਿ ਵੱਡਾ ਬਾਈ ਹੈਗਾ ਸਿਰ ਤੇ, ਉਹ ਆਪੇ ਦੇਖ ਲਊ। ਬਾਪੂ ਦੇ ਜਾਣ ਤੋਂ ਬਾਅਦ ਉਹਨੇ ਮੈਨੂੰ ਤੇ ਕਰਤਾਰ ਨੂੰ ਕਦੇ ਕੋਈ ਮੁਸੀਬਤ 'ਚ ਆਉਣ ਹੀ ਨਹੀਂ ਦਿੱਤੀ ਸੀ। ਫਿਰ ਜਦੋਂ ਮਾਂ ਬਿਮਾਰ ਹੋਈ ਤਾਂ ਝੱਟ ਦੂਰ ਦੀਆਂ ਭੂਆ ਦੇ ਕਹਿਣ ਤੇ ਵਿਆਹ ਵੀ ਕਰਵਾ ਲਿਆ ਸੀ। ਨਸੀਬੋ ਭਰਜਾਈ ਸਾਡੇ ਘਰੇ ਆਈ, ਉਹਨੇ ਵੀ ਬਾਈ ਵਾਂਗ ਸਾਡਾ ਤੇ ਮਾਂ ਦਾ ਬਹੁਤ ਧਿਆਨ ਰੱਖਿਆ, ਜਮਾਂ ਮਾਂ ਵਾਂਗ। ਤਾਂ ਹੀ ਕਹਿੰਦੇ ਆ ਬਈ ਵੱਡੀ ਭਰਜਾਈ ਵੀ ਮਾਂ ਸਮਾਨ ਹੁੰਦੀ ਹੈ। ਬਿਸ਼ਨ ਸਿੰਘ ਬੋਲਦਾ ਹੀ ਜਾ ਰਿਹਾ ਸੀ। ਕਰਤਾਰ ਤਾਂ ਛੋਟਾ ਸੀ, ਕਿਉਂਕਿ ਮੈਂ ਤਾਂ ਆਪ ਹਜੇ 10ਵੀਂ ਵਿੱਚ ਪੜ੍ਹਦਾ ਸੀ ਤੇ ਕਰਤਾਰ ਅਜੇ 6ਵੀਂ ਵਿੱਚ ਸੀ। ਭਰਜਾਈ ਨੇ ਸਵੇਰੇ ਜਲਦੀ ਉੱਠ ਜਾਣਾ, ਸਾਡੇ ਲਈ ਸਵੇਰ ਦੀ ਰੋਟੀ, ਫਿਰ ਸਕੂਲ ਲਈ ਟਿਫਨ ਵੀ ਪੈਕ ਕਰਕੇ ਦੇਣਾ, ਫਿਰ ਮਾਂ ਦੀ ਸੇਵਾ ਸੰਭਾਲ ਕਰਨੀ, ਘਰ ਵੀ ਸਾਂਭਣਾ, ਸਾਰਾ ਦਿਨ ਲੱਗੀ ਰਹਿੰਦੀ ਸੀ ਕੰਮ ਨੂੰ। ਇਸੇ ਕਰਕੇ ਕਿੰਨੇ ਸਾਲ ਬਾਈ ਦਾ ਤੇ ਭਰਜਾਈ ਦਾ ਆਪਣਾ ਬੱਚਾ ਵੀ ਨਾ ਹੋਇਆ। ਮਾਂ ਵੀ ਪੋਤੇ ਦਾ ਮੂੰਹ ਦੇਖੇ ਬਿਨਾਂ ਹੀ ਇਸ ਦੁਨੀਆ ਤੋਂ ਰੁਖਸਤ ਹੋ ਗਈ ਸੀ। ਸਰਜੀਤ 10 ਸਾਲ ਬਾਅਦ ਹੋਇਆ ਸੀ ਭਰਜਾਈ ਦੇ। ਉਸ ਸਮੇਂ ਸਾਨੂੰ ਬਹੁਤ ਚਾਅ ਚੜ੍ਹਿਆ ਸੀ। ਮੈਂ ਤੇ ਕਰਤਾਰ ਨੇ ਬਹੁਤ ਭੰਗੜੇ ਪਾਏ ਸੀ। ਫਿਰ ਉਹਦੀ ਪਹਿਲੀ ਲੋਹੜੀ ਇੰਨੀ ਧੂਮ-ਧਾਮ ਨਾਲ ਮਨਾਈ, ਘਰ ਵਿੱਚ ਅਖੰਡ ਪਾਠ ਸਾਹਿਬ ਕਰਵਾਇਆ ਗਿਆ, ਫਿਰ ਪਾਰਟੀ ਦਾ ਇੰਤਜ਼ਾਮ ਕੀਤਾ ਸੀ। ਸਾਰੇ ਰਿਸ਼ਤੇਦਾਰਾਂ ਨੇ ਪੂਰੇ ਪਿੰਡ ਨੂੰ ਬੁਲਾਇਆ ਸੀ। ਕਿਸੇ ਦੇ ਘਰੇ ਇੰਨੀ ਵਧੀਆ ਪਾਰਟੀ ਨਹੀਂ ਹੋਈ ਸੀ ਜਿੰਨਾ ਵਧੀਆ ਅਤੇ ਵੱਡਾ ਫੰਕਸ਼ਨ ਅਸੀਂ ਕੀਤਾ ਸੀ।
ਲੋਕੀ ਤਾਰੀਫਾਂ ਕਰਦੇ ਨਹੀਂ ਥੱਕਦੇ ਸਨ। ਬਿਸ਼ਨ ਸਿਉਂ ਬੋਲਦਾ ਜਾ ਰਿਹਾ ਸੀ। ਫਿਰ ਆਪਣੇ ਵਿਆਹ ਵੇਲੇ ਦੁਬਾਰਾ ਇਸ ਘਰ ਵਿੱਚ ਫੰਕਸ਼ਨ ਹੋਇਆ ਸੀ। ਯਾਦ ਹੈ ਤੈਨੂੰ ਕਿੰਨੀਆਂ ਰੌਣਕਾਂ ਲੱਗੀਆਂ ਸੀ? ਕਿਵੇਂ ਸਾਰਾ ਘਰ ਰਿਸ਼ਤੇਦਾਰਾਂ ਨਾਲ ਭਰਿਆ ਪਿਆ ਸੀ। ਨਸੀਬੋ ਭਰਜਾਈ ਨੇ ਸਾਰੇ ਸ਼ਗਨ ਕੀਤੇ ਸਨ। ਕਿਸੇ ਚੀਜ਼ ਵਿੱਚ ਕੋਈ ਕਮੀ ਨਹੀਂ ਰੱਖੀ ਸੀ। ਕਿੰਨੇ ਚਾਅ ਨਾਲ ਆਪਣੀ ਦਰਾਣੀ ਨੂੰ ਵਿਆਹ ਕੇ ਲਿਆਈ ਸੀ। ਮਿੰਦੋ ਬੋਲੀ, ਹਾਂਜੀ, ਸਭ ਕੁਝ ਯਾਦ ਹੈ। ਵਿਆਹ ਤੋਂ ਬਾਅਦ ਵੀ ਨਸੀਬ ਭੈਣ ਜੀ ਨੇ ਮੈਨੂੰ ਬਹੁਤ ਪਿਆਰ ਕੀਤਾ। ਹਮੇਸ਼ਾ ਛੋਟੀਆਂ ਭੈਣਾਂ ਵਾਂਗ ਹਰ ਚੀਜ਼ ਸਿਖਾਈ ਸੀ। ਕੋਈ ਭੁੱਲ ਚੁੱਕ ਵੀ ਹੋ ਜਾਂਦੀ ਤਾਂ ਕਦੇ ਡਾਂਟਿਆ ਵੀ ਨਹੀਂ ਸੀ। ਹਮੇਸ਼ਾ ਪਿਆਰ ਨਾਲ ਸਮਝਾਉਂਦੇ ਹੁੰਦੇ ਸੀ। ਉਦੋਂ ਕਦੇ ਸੋਚਿਆ ਵੀ ਨਹੀਂ ਸੀ ਕਿ ਅੱਜ ਇਹੋ ਜਿਹਾ ਸਮਾਂ ਵੀ ਆਵੇਗਾ ਜਦੋਂ ਇੱਕ ਦੂਜੇ ਨੂੰ ਬੁਲਾਉਣਾ ਤਾਂ ਦੂਰ, ਸ਼ਕਲ ਵੀ ਨਹੀਂ ਦੇਖਣੀ। ਉਦਾਸ ਜਿਹੇ ਮਨ ਨਾਲ ਮਿੰਦੋ ਨੇ ਕਿਹਾ, ਇਹੋ ਤਾਂ ਖਾਸੀਅਤ ਹੈ ਵਕਤ ਦੀ। ਉਹਦੇ ਗਰਭ ਵਿੱਚ ਕੀ ਲੁਕਿਆ ਹੈ ਇਹ ਕੋਈ ਨਹੀਂ ਜਾਣ ਸਕਦਾ। ਅੱਗੇ ਭਵਿੱਖ ਵਿੱਚ ਕੀ ਹੋਣਾ ਇਹ ਵੀ ਕਿਸੇ ਨੂੰ ਨਹੀਂ ਪਤਾ। ਇਹ ਵੀ ਉਹ ਪਰਮਾਤਮਾ ਹੀ ਜਾਣਦਾ। ਚੰਗਾ, ਮੈਂ ਚੱਲਦਾ ਖੇਤ ਵੱਲ ਨੂੰ। ਹਰਨਾਮ ਵੀ ਆਉਂਦਾ ਹੋਣਾ, ਮੰਡੀ ਗਿਆ ਹੋਇਆ ਸਵੇਰੇ ਸਾਜਰੇ ਦਾ। ਉਹਨੂੰ ਰੋਟੀ ਰੂਟੀ ਖਿਲਾ ਕੇ ਭੇਜ ਦੇਈਂ ਮੋਟਰ ਤੇ। ਬਿਸ਼ਨ ਸਿੰਘ ਨੇ ਮਿੰਦੋ ਨੂੰ ਕਿਹਾ ਤੇ ਚਲਾ ਗਿਆ। ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ ਕਮੈਂਟ ਬਾਕਸ ਜ਼ਰੂਰ ਦੱਸਣਾ। ਇਹ ਇੱਕ ਬਹੁਤ ਹੀ ਪਰਿਵਾਰਿਕ ਕਹਾਣੀ ਹੈ ਤੇ ਸੋਹਣੀ ਕਹਾਣੀ ਹੈ। ਕਹਾਣੀ ਨੂੰ ਲਾਈਕ, ਸ਼ੇਅਰ ਤੇ ਜੇ ਤੁਸੀਂ ਪਹਿਲੀ ਵਾਰ ਆਏ ਹੋ ਚੈਨਲ ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਹ ਕਹਾਣੀ ਸੰਦੀਪ ਕੌਰ ਵੱਲੋਂ ਲਿਖੀ ਗਈ ਹੈ।